ਮੈਂ ਰਿਟਾਇਰ ਸੂਬੇਦਾਰ ਮੇਜਰ ਮਦਨ ਲਾਲ, ਪਿੰਡ ਜੱਟੂਵਾਲ। ਮੈਂ 25 ਸਾਲ ਤਕਰੀਬਨ ਹੋਏ ਰਿਟਾਇਰ ਆਏ ਨੂੰ ਕਾਂਗਰਸ ਨਾਲ ਜੁੜੇ ਤੇ ਸਾਡਾ ਪਰਿਵਾਰ ਵੀ 25-30 ਸਾਲ ਕਾਂਗਰਸ ਨਾਲ, ਯਾਨੀ ਕਿ ਜਦੋਂ ਤੋਂ ਹਿੰਦੁਸਤਾਨ ਆਜ਼ਾਦ ਨਾਲ ਜੁੜੇ ਰਹੇ। ਅਸੀਂ ਬੜੀ ਉਮੀਦ ਦੇ ਨਾਲ ਜੁੜੇ ਸੀ। ਸਾਡੇ ਬੱਚੇ ਵੀ ਪੜ੍ਹੇ ਲਿਖੇ ਸੀ, ਚਲੋ ਕਿਤੇ ਬਾਂਹ ਫੜਨਗੇ ਤੇ ਚਲੋ ਕਿਤੇ ਨਾ ਐਡਜਸਟ ਹੋਣਗੇ, ਲੇਕਿਨ ਉਹ ਐਡਜਸਟ ਨਹੀਂ ਹੋ ਪਾਏ। ਫਿਰ ਅਸੀਂ ਇਹ ਹੁਣੇ ਹੁਣੇ 2022 ਚ ਆਮ ਆਦਮੀ ਪਾਰਟੀ ਸੱਤਾ ਚ ਆਈ, ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਕਾਫੀ ਦੇਰ ਦਾ ਸੋਚਦਾ ਪਿਆ ਸੀ ਵੀ ਇਹਨਾਂ ਦਾ ਲੜ ਫੜੀਏ ਅਸੀਂ ਜਾ ਕੇ, ਤੇ ਜੇ ਸਾਡਾ ਕਾਂਗਰਸ ਲੜ ਫੜ ਲਵੇ ਤੇ ਚਲੋ ਫਿਰ ਸਾਨੂੰ ਦੂਸਰਾ ਘਰ ਜਾਣ ਦੀ ਲੋੜ, ਲੇਕਿਨ ਸਾਡਾ ਕਿਸੇ ਨੇ ਲੜ ਨਹੀਂ ਫੜਿਆ। ਤੇ ਅਸੀਂ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੇ ਇਹੋ ਇਹੋ ਜਿਹੇ ਕੰਮ ਕੀਤੇ, ਜਿਹੜੀ ਬਿਜਲੀ ਸਾਡੀ ਆਪਣੀ 30,000 ਬਿੱਲ ਆਉਂਦਾ ਸੀ ਬਿਜਲੀ ਦਾ, ਜਿਹੜਾ ਕਿ ਜ਼ੀਰੋ ਬਿੱਲ ਆ ਰਿਹਾ, ਠੀਕ ਹੈ। ਉਸ ਤੋਂ ਬਾਅਦ ਮੁਹੱਲਾ ਕਲੀਨਿਕ ਖੋਲ੍ਹੇ ਇਹਨਾਂ ਨੇ। ਪਹਿਲੇ 5 ਲੱਖ ਤੱਕ ਫ੍ਰੀ ਇਲਾਜ ਸੀ, ਹੁਣ 10 ਲੱਖ ਤੱਕ ਕਰ ਰਹੇ, ਮੇਰੇ ਖਿਆਲ 1 ਦਸੰਬਰ ਤੋਂ ਸਟਾਰਟ ਹੋ ਰਿਹਾ।
ਹਾਂ ਹਾਂ
ਹੋਰ ਬਹੁਤ ਜਿਹੇ ਇਹੋ ਜਿਹੇ ਕੰਮ ਜਿਹੜੇ ਇਹਨਾਂ ਦੇ ਕਾਬਲੇ ਤਾਰੀਫ ਹੈ। ਸਭ ਤੋਂ ਵਧੀਆ ਮੈਨੂੰ ਇਹ ਲੱਗਾ ਵੀ ਇਹ ਦੇਖੋ, ਜਿੰਨੇ ਵੀ ਤਹਿਸੀਲਦਾਰ ਸੀ, ਇਹਨਾਂ ਆਪਣੇ ਕੰਮ ਬੰਦ ਕਰ ਦਿੱਤੇ ਸੀ।
ਨੌਕਰੀਆਂ, ਨੌਕਰੀਆਂ।
ਮਾਨ ਸਾਹਿਬ ਨੇ ਇਹਨਾਂ ਨੂੰ ਆਖਿਆ ਵੀ ਜੇ ਤੁਹਾਡੇ ਕੋਲ ਨਹੀਂ ਕੰਮ ਤੁਸੀਂ ਕਰਨਾ ਜਾਂ ਡਿਊਟੀ ਤੇ ਵਾਪਸ ਆ ਜਾਓ, ਜੇ ਨਹੀਂ ਤੇ ਮੇਰੇ ਕੋਲ ਲੱਖਾਂ ਬੱਚੇ ਡਿਗਰੀਆਂ ਪਾਸ ਕੀਤੀ ਦੀਆਂ ਨੇ ਇਹਦੀਆਂ ਤਹਿਸੀਲਦਾਰ ਦੀਆਂ, ਉਹ ਮੈਂ ਬਹਾਲ ਦੇਣੇ ਨੇ।
Very good.
ਤੇ ਦੂਸਰੇ ਦਿਨ ਹੀ ਸਾਰੇ ਤਹਿਸੀਲਦਾਰ ਆ ਗਏ। ਹੁਣ ਰੀਸੈਂਟਲੀ ਦੇਖੋ, DTO ਨੇ ਕਿੰਨਾ ਗਦਰ ਮਚਾਇਆ ਦਾ ਸੀ। ਆਰਸੀ ਬਣਾਉਂਦੇ ਸੀ ਜਾਂ ਫਿਰ ਲਾਇਸੈਂਸ ਬਣਾਉਂਦੇ ਸੀ ਤੇ ਕਿੰਨੇ ਚੱਕਰ ਕੱਟਣੇ ਪੈਂਦੇ ਸੀ। DTO ਦੇ ਦਫ਼ਤਰਾਂ 'ਚ ਸੀਐਮ ਸਾਹਿਬ ਨੇ ਤਾਲੇ ਲਵਾ ਤੇ ਕੇਂਦਰਾਂ 'ਚ ਦੇ ਦਿੱਤਾ ਉਹ ਪ੍ਰੋਗਰਾਮ ਸਾਰਾ, ਕਿੰਨਾ ਵਧੀਆ।
ਹਾਂ ਹਾਂ, ਵੈਰੀ ਗੁੱਡ।
ਹੁਣ ਉਹਨਾਂ ਇੱਕ ਹੋਰ ਅਨਾਉਂਸ ਕੀਤਾ, ਜਿਹੜਾ ਉਹਨਾਂ 2022 ਚ ਵਾਅਦਾ ਕੀਤਾ 1000 ਰੁਪਏ ਬੀਬੀਆਂ ਨੂੰ ਦੇਣਾ, ਉਹ ਵੀ ਮੇਰੇ ਖਿਆਲ ਰੀਸੈਂਟਲੀ ਹੋਣ ਹੀ ਜਾ ਰਿਹਾ। ਮੈਂ ਕਹਿੰਦਾ ਵੀ ਜੇ ਉਹ 1000 ਰੁਪਇਆ ਵੀ ਹੋ ਗਿਆ, 1000 ਰੁਪਇਆ ਉਹ ਹੋ ਗਿਆ, ਬਿਜਲੀ ਦੇ ਬਿੱਲ ਮਾਫ ਹੋ ਗਏ, ਉਹ 10,000 ਤੱਕ ਇਲਾਜ ਫ੍ਰੀ ਹੋ ਗਿਆ, ਮੁਹੱਲਾ ਕਲੀਨਿਕ ਖੋਲ੍ਹਦੇ, ਤੇ ਕੋਈ ਰੋਕ ਨਹੀਂ ਸਕਦਾ ਆਮ ਆਦਮੀ ਪਾਰਟੀ ਆਉਣ ਵਾਲੇ 2027 ਦੇ ਇਲੈਕਸ਼ਨ 'ਚ ਆਮ ਆਦਮੀ ਪਾਰਟੀ ਦਾ ਫਿਰ ਮੁੱਖ ਮੰਤਰੀ, ਪ੍ਰਧਾਨ ਮੰਤਰੀ, ਮੁੱਖ ਮੰਤਰੀ ਬਣੇਗਾ ਭਗਵੰਤ ਮਾਨ ਜੀ।
ਆਹ ਕੀ ਬਾਤ, ਕਿਆ
ਔਰ ਮੈਨੂੰ ਪੂਰਾ ਯਕੀਨ ਹੈ ਔਰ ਮੈਂ ਆਪਣੀ ਪੂਰੀ ਟੀਮ ਨੂੰ ਲੈ ਕੇ ਇਹਨਾਂ ਦੇ ਕੰਮਾਂ ਤੋਂ ਪ੍ਰਭਾਵਿਤ, ਸ਼ਮਸ਼ੇਰ ਜੀ ਜਿਹੜੇ ਕਿ ਸਾਡੇ ਹਲਕਾ ਇੰਚਾਰਜ ਨੇ, ਅੱਜ ਮੈਂ ਪੂਰੀ ਟੀਮ ਨੂੰ ਲੈ ਕੇ ਬਾਬੂ ਜੀ ਦੇ ਚਰਨਾਂ 'ਚ ਆ ਗਿਆ ਸਮਝ ਲਓ, ਜਾਂ ਇਹਨਾਂ ਦੀ ਸ਼ਰਨ 'ਚ ਆ ਗਿਆ ਸਮਝ ਲਓ। ਇਹ ਪੂਰੀ ਟੀਮ ਮੇਰੇ ਨਾਲ ਖੜੀ ਹੈ। ਬਾਬੂ ਜੀ, ਅੱਜ ਤੋਂ ਅਸੀਂ ਤੁਹਾਡੇ ਨਾਲ ਹੈ,
ਵਾਹ, ਕੀ ਬਾਤ।
ਵਾਹ ਵਾਹ।
ਹਿੱਕ ਨਾਲ ਹਿੱਕ ਜੋੜ ਕੇ, ਕੰਧੇ ਨਾਲ ਕੰਧਾ ਜੋੜ ਕੇ, ਦਿਲ ਨਾਲ ਦਿਲ ਜੋੜ ਕੇ ਔਰ ਰਾਤ ਦਿਨ ਮਿਹਨਤ ਕਰਾਂਗੇ, ਜਿੱਥੋਂ ਤੱਕ ਹੋ ਸਕੇ ਤੁਹਾਨੂੰ ਬੁਲੰਦੀਆਂ ਤੇ ਲੈ ਜਾਵਾਂਗੇ
ਹਾਂ ਹਾਂ,
Very good.
ਔਰ ਭਗਵੰਤ ਮਾਨ ਜੀ ਨੂੰ ਮੁੱਖ ਮੰਤਰੀ ਬਣਾਵਾਂਗੇ। ਇੰਨਾ ਕਹਿ ਕੇ।
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਅੱਛਾ, ਇਹ
ਇੱਕ ਫੋਟੋ।